ਹਾਂਜੀ, ਕੀ ਤੁਹਾਡੀ ਵੀ ਸਕਿਨ ਸਮੇਂ ਤੋਂ ਪਹਿਲਾਂ ਲੂਜ ਹੋ ਚੁੱਕੀ ਹੈ, ਝੁਰੜੀਆਂ ਆ ਚੁੱਕੀਆਂ ਨੇ, ਸਕਿਨ ਤੇ ਨਿਖਾਰ ਨਹੀਂ ਹੈਗਾ, ਪਿਗਮੈਂਟੇਸ਼ਨ ਹੈ ਜਾਂ ਛਾਈਆਂ ਨੇ ਬਹੁਤ ਪੁਰਾਣੀਆਂ, ਜਾਂ ਤੁਹਾਡੀ ਸਕਿਨ ਇੱਕਦਮ ਡਲ ਹੋ ਚੁੱਕੀ ਹੈ, ਤਾਂ ਕੋਈ ਗੱਲ ਨਹੀਂ, ਤੁਹਾਨੂੰ ਇੱਕ ਮੈਂ ਫੇਸ ਪੈਕ ਦੱਸਦੀ ਹਾਂ ਜਿਹੜੀ ਤੁਹਾਡੀ ਪੁਰਾਣੀਆਂ ਤੋਂ ਪੁਰਾਣੀਆਂ ਛਾਈਆਂ, ਪੁਰਾਣੀ ਤੋਂ ਪੁਰਾਣੀ ਪਿਗਮੈਂਟੇਸ਼ਨ, ਦਾਗ ਧੱਬੇ, ਪਿੰਪਲ ਬਿਲਕੁਲ ਹੀ ਰਾਤੋਂ ਰਾਤ ਚਿਹਰੇ ਤੋਂ ਗਾਇਬ ਕਰ ਦੇਗੀ। ਤੇ ਚਲੋ ਜੀ, ਤੁਹਾਡੇ ਨਾਲ ਆਪਾਂ ਸ਼ੇਅਰ ਕਰਦੇ ਹਾਂ face pack. Face pack बनाने के लिए आपको चाहिए एक ਕਟੋਰੀ, ਜਾਣੀ ਕਿ ਖਾਲੀ ਕੌਲੀ, ਉਹਦੇ ਵਿੱਚ ਪਾਉਣਾ ਆਪਾਂ multani mitti। ਜੋ multani mitti ਦਾ ਪਾਊਡਰ ਹੁੰਦਾ ਹੈ ਨਾ, ਬਹੁਤ ਹੀ ਸਕਿਨ ਨੂੰ ਟਾਈਟ ਕਰਨ ਵਿੱਚ ਕਾਰਗਰ ਹੁੰਦਾ ਹੈ ਔਰ ਜੋ ਓਪਨ ਪੋਰਸ ਹੁੰਦੇ ਨੇ ਨਾ, ਉਹਨਾਂ ਨੂੰ ਬਿਲਕੁਲ ਠੀਕ ਕਰਦਾ ਹੈ। ਜਿਨ੍ਹਾਂ ਨੂੰ ਪਿੰਪਲ ਦੀ ਪ੍ਰੋਬਲਮ ਹੈ, ਪਿੰਪਲ ਨਹੀਂ ਠੀਕ ਹੋ ਰਹੇ ਜਾਂ ਪਿੰਪਲ ਦੀ ਵਜ੍ਹਾ ਨਾਲ ਛੋਟੇ ਛੋਟੇ ਗੱਡੇ ਪੈ ਚੁੱਕੇ ਹੈ ਚਿਹਰੇ 'ਤੇ, ਉਹ ਠੀਕ ਹੋਣਗੇ। ਤੇ ਉਹਦੇ ਵਿੱਚ ਪਾਉਣਾ ਇੱਕ ਚਮਚ ਮੁਲੇਠੀ ਪਾਊਡਰ, ਠੀਕ ਹੈ। ਇੱਕ ਚਮਚ ਲਿਆ multani mitti, ਇੱਕ ਚਮਚ ਲੈਣਾ ਆਪਾਂ ਮੁਲੇਠੀ ਪਾਊਡਰ। ਜੀ ਹਾਂ, ਮੁਲੇਠੀ ਪਾਊਡਰ ਜੋ ਹੁੰਦਾ ਨਾ, ਸਾਡੀ ਛਾਈਆਂ ਨੂੰ, ਪਿਗਮੈਂਟੇਸ਼ਨ ਨੂੰ, ਦਾਗ ਧੱਬਿਆਂ ਨੂੰ ਬਿਲਕੁਲ ਰਿਮੂਵ ਕਰਨ ਵਿੱਚ ਬਹੁਤ ਕਾਰਗਰ ਹੈ। ਰਾਤੋਂ ਰਾਤ ਇਹ ਤੁਹਾਡੀ ਝੁਰੜੀਆਂ, ਤੁਹਾਡੇ ਚਿਹਰੇ ਤੋਂ ਛਾਈਆਂ, ਪਿਗਮੈਂਟੇਸ਼ਨ ਗਾਇਬ ਕਰ ਦੇਗਾ, ਤੁਹਾਨੂੰ ਪਤਾ ਵੀ ਨਹੀਂ ਚੱਲਣਾ। ਤੇ ਉਹਦੇ ਵਿੱਚ ਪਾਉਂਦੇ ਹਾਂ ਆਪਾਂ gulab jal, ਯਾਨੀ ਕਿ ਰੋਜ਼ ਵਾਟਰ। ਉਹਨੂੰ ਮਿਕਸ ਕਰਨ ਲਈ ਆਪਾਂ ਰੋਜ਼ ਵਾਟਰ ਔਰ gulab jal ਮਿਕਸ ਕਰਕੇ ਤੇ ਤੁਸੀਂ ਇਹ ਵਾਲਾ ਖੂਬਸੂਰਤ ਜਿਹਾ ਪੈਕ ਜਿਹੜਾ ਬਣਾ ਕੇ ਰੈਡੀ ਕਰ ਸਕਦੇ ਹੋ। ਇਹਦੇ ਵਿੱਚ ਇੱਕ ਹੋਰ ਚੀਜ਼ ਪਾ ਸਕਦੇ ਹਾਂ। ਉਹ ਚੀਜ਼, ਜਦੋਂ ਮੇਰੇ ਛਾਈਆਂ ਹੁੰਦੀਆਂ ਸੀ ਨਾ ਬਹੁਤ ਜ਼ਿਆਦੀਆਂ, ਪ੍ਰੈਗਨੈਂਸੀ ਤੋਂ ਬਾਅਦ ਕਈਆਂ ਦੇ ਕਈਆਂ ਦੇ ਹਾਰਮੋਨਸ ਚੇਂਜ ਹੋਣ ਤੋਂ ਬਾਅਦ ਜਿਹੜੀ ਚਿਹਰੇ 'ਤੇ ਛਾਈਆਂ ਪੈਣੀਆਂ ਸ਼ੁਰੂ ਹੋ ਜਾਂਦੀਆਂ ਤੇ ਉਹ ਠੀਕ ਹੀ ਨਹੀਂ ਹੁੰਦੀਆਂ। ਤੇ ਇੱਕ ਚੀਜ਼ ਹੋਰ ਹੈ ਜੋ ਮੈਂ ਵਰਤਦੀ ਹੁੰਦੀ ਸੀ, ਹੁਣ ਮੇਰੇ ਛਾਈਆਂ ਬਿਲਕੁਲ ਠੀਕ ਨੇ, ਹੁਣ ਮੈਂ ਕਦੀ ਕਦਾਈ ਪਾਉਂਦੀ ਹਾਂ। ਅਗਰ ਤੁਹਾਡੇ ਛਾਈਆਂ ਨੇ, ਪਿਗਮੈਂਟੇਸ਼ਨ ਹੈ, ਤੁਸੀਂ ਇਸ ਚੀਜ਼ ਦਾ ਇਸਤੇਮਾਲ ਕਰ ਸਕਦੇ ਹੋ। ਉਹ ਚੀਜ਼ ਕਿਹੜੀ? ਉਹ ਹੈਗੇ ਪਿਆਜ਼, ਅਨੀਅਨ। ਪਿਆਜ਼ ਦਾ ਰਸ ਜਿਹੜਾ ਤੁਸੀਂ ਇੱਕ ਚਮਚ ਇਹਦੇ ਵਿੱਚ ਮਿਕਸ ਕਰਕੇ ਇਸ ਫੇਸ ਪੈਕ ਨੂੰ ਤੁਸੀਂ ਹਫਤੇ 'ਚ ਚਾਰ ਵਾਰੀ ਲਗਾ ਸਕਦੇ ਹੋ। ਅਗਰ ਜ਼ਿਆਦੀਆਂ ਛਾਈਆਂ ਨੇ ਤਾਂ ਤੁਸੀਂ ਡੇਲੀ ਵੀ ਇਸ ਨੂੰ ਇਸਤੇਮਾਲ ਕਰ ਸਕਦੇ ਹੋ। ਪੰਦਰਾਂ ਤੋਂ ਵੀਹ ਮਿੰਟ ਆਪਣੇ ਚਿਹਰੇ 'ਤੇ ਲਗਾ ਕੇ ਰੱਖਣਾ ਜਿਨ੍ਹਾਂ ਦੇ ਜ਼ਿਆਦੀਆਂ ਛਾਈਆਂ ਨੇ। ਹੁਣ ਮੇਰੇ ਛਾਈਆਂ ਬਿਲਕੁਲ ਨਹੀਂ ਹੈਗੀਆਂ, ਇਸ ਕਰਕੇ ਮੈਂ ਬਿਲਕੁਲ ਸਕਿਪ ਕੀਤਾ ਹੋਇਆ ਹੈ। ਜਦੋਂ ਮੇਰੇ ਛਾਈਆਂ ਸੀਗੀਆਂ ਤਾਂ ਉਦੋਂ ਮੈਂ ਬਹੁਤ ਇਸਤੇਮਾਲ ਕਰਦੀ ਸੀ ਇਸ ਪਿਆਜ਼ ਦਾ। ਇਸ ਪਿਆਜ਼ ਦੇ ਰਸ ਦੇ ਨਾਲ ਤੁਹਾਡੀਆਂ ਪੁਰਾਣੀਆਂ ਤੋਂ ਪੁਰਾਣੀਆਂ ਛਾਈਆਂ, ਪੁਰਾਣੀ ਤੋਂ ਪੁਰਾਣੀ ਪਿਗਮੈਂਟੇਸ਼ਨ ਪਲ ਵਿੱਚ ਖਤਮ ਹੋ ਜਾਂਦੀ, ਤੁਹਾਨੂੰ ਪਤਾ ਹੀ ਨਹੀਂ ਚੱਲਣਾ। ਤੁਸੀਂ ਰਾਤੋਂ ਰਾਤ, ਮਤਲਬ ਕਿ ਦਿਨ ਬੋ ਦਿਨ ਤੁਹਾਡੀ ਸਕਿਨ ਇੱਕਦਮ ਨਿਖਰਦੀ ਜਾਣੀ ਹੈ ਔਰ ਜੋ multani mitti ਔਰ ਮੁਲੇਠੀ ਪਾਊਡਰ, ਉਹ ਤੁਹਾਡੀ ਸਕਿਨ ਨੂੰ ਇੱਕਦਮ ਕਸਾਓ ਲੈ ਕੇ ਆਏਗਾ, ਸਕਿਨ ਨੂੰ ਇੱਕਦਮ ਕੱਸ ਦੇਗਾ। ਸਕਿਨ ਲੂਜ ਹੋ ਚੁੱਕੀ ਹੈ, ਸਕਿਨ ਡੈਡ ਹੋ ਚੁੱਕੀ ਹੈ, ਸਾਰੀ ਹੀ ਪਰੇਸ਼ਾਨੀ ਤੁਹਾਡੀ ਇਸ ਤਰੀਕੇ ਨਾਲ ਦੂਰ ਹੋ ਜਾਵੇਗੀ। ਤੇ ਇਸ ਫੇਸ ਪੈਕ ਨੂੰ ਇਸ ਤਰੀਕੇ ਨਾਲ ਤੁਸੀਂ ਪਤਲਾ ਪਤਲਾ ਬਣਾ ਕੇ ਤੇ ਆਪਣੇ ਚਿਹਰੇ ਤੇ ਲਗਾਉਣਾ ਹੈ, ਠੀਕ ਹੈ। ਇਸ ਨੂੰ ਇਸ ਤਰੀਕੇ ਨਾਲ ਬਰੱਸ਼ ਦੀ ਸਹਾਇਤਾ ਨਾਲ ਲਗਾਉਣਾ ਹੈ, ਉੱਪਰਲੀ ਡਾਇਰੈਕਸ਼ਨ ਨਾਲ ਲਗਾਉਣਾ ਹੈ ਔਰ ਇਹਨੂੰ ਤੁਸੀਂ ਚਿਹਰੇ ਤੇ ਸੁੱਕਣ ਦੇਣਾ ਹੈ। ਇਸ ਪੈਕ ਨੂੰ ਜਿਉਂ-ਜਿਉਂ ਤੁਸੀਂ ਸੁੱਕਣ ਦੋਗੇ ਤਾਂ ਤਾਂ ਤੁਹਾਡਾ ਜਿਹੜਾ ਚਿਹਰਾ ਇੱਕਦਮ ਸ਼ਰਿੰਕ ਹੁੰਦਾ ਜਾਏਗਾ। ਤੁਸੀਂ ਨਾ ਇਸਤੇਮਾਲ ਜਿਨ੍ਹਾਂ ਨੇ ਕੀਤੀ ਹੋਵੇਗੀ ਉਹਨਾਂ ਨੂੰ ਪਤਾ ਹੀ ਹੋਵੇਗਾ, multani mitti ਜਦੋਂ ਸੁੱਕਦੀ ਹੈ ਤਾਂ ਚਿਹਰਾ ਇੱਕਦਮ ਖਿਚਾਓ ਮਹਿਸੂਸ ਕਰਦਾ ਹੈ ਤੇ ਉਹ ਖਿਚਾਓ ਜਿਹੜਾ ਹੁੰਦਾ ਬਹੁਤ ਵਧੀਆ ਹੁੰਦਾ ਸਕਿਨ ਲਈ। ਸਾਡੀ ਸਕਿਨ ਜਿਹੜੀ ਹੈ ਨਾ, ਟਾਈਟ ਹੋਣੀ ਸ਼ੁਰੂ ਹੋ ਜਾਂਦੀ ਹੈ। ਅਗਰ ਤੁਸੀਂ ਡੇਲੀ ਵੀ ਇਸਤੇਮਾਲ ਕਰਦੇ ਹੋ ਤਾਂ ਵੀ ਕੋਈ ਪ੍ਰੋਬਲਮ ਨਹੀਂ ਹੈਗੀ। ਕਈ ਵਾਰ ਕੀ ਹੁੰਦਾ, ਸਾਡੀਆਂ ਭੈਣਾਂ ਦੀ ਸਕਿਨ ਨਾ ਫੇਸ ਪੈਕ ਲਗਾਉਣ ਦੇ ਨਾਲ ਸਕਿਨ ਖੁਸ਼ਕ ਹੋ ਜਾਂਦੀ ਹੈ, ਸਕਿਨ ਇੱਕਦਮ ਰੁੱਖੀ ਸੁੱਕੀ ਹੋ ਜਾਂਦੀ ਹੈ। ਤਾਂ ਤੁਹਾਨੂੰ ਘਬਰਾਉਣ ਦੀ ਕੋਈ ਜ਼ਰੂਰਤ ਨਹੀਂ। ਤੁਸੀਂ ਇਸ ਫੇਸ ਪੈਕ ਤੋਂ ਬਾਅਦ ਤੁਸੀਂ ਕੀ ਕਰਨਾ, ਥੋੜ੍ਹਾ ਜਿਹਾ ਐਲੋਵੇਰਾ ਲੈ ਲਓ। ਐਲੋਵੇਰਾ ਜੈਲ ਦੇ ਵਿੱਚ ਚਾਹੇ ਨਾਰੀਅਲ ਦਾ ਤੇਲ, ਚਾਹੇ ਤੁਸੀਂ ਬਦਾਮ ਰੋਗਨ ਮਿਕਸ ਕਰਕੇ ਤੇ ਚਿਹਰੇ ਦੀ ਮਸਾਜ ਕਰ ਸਕਦੇ ਹੋ। ਤੁਹਾਡੀ ਸਾਰੀ ਜਿਹੜੀ ਚਿਹਰਾ ਡਰਾਈ ਹੋ ਜਾਂਦਾ, ਬਿਲਕੁਲ ਠੀਕ ਹੋ ਜਾਵੇਗਾ। ਫੇਸ ਪੈਕ ਆਪਾਂ ਲਗਾ ਲਿਆ। ਫੇਸ ਪੈਕ ਨੂੰ ਲਗਾ ਕੇ ਰੱਖਣਾ ਹੈ ਵੀਹ ਤੋਂ ਪੱਚੀ ਮਿੰਟ। ਇਸ ਤਰੀਕੇ ਨਾਲ ਜਦੋਂ ਉਹਨੂੰ ਸੁੱਕ ਜਾਣਾ, ਬੋਲਣਾ ਬਿਲਕੁਲ ਨਹੀਂ। ਫੇਸ ਪੈਕ ਲਗਾ ਕੇ ਤੁਸੀਂ ਆਰਾਮ ਨਾਲ ਪੈ ਜਾਣਾ ਜਿੰਨਾ ਚਿਰ ਤੁਹਾਡਾ ਫੇਸ ਪੈਕ ਸੁੱਕਦਾ ਨਹੀਂ, ਠੀਕ ਹੈ। ਇਸ ਨੂੰ ਸੁੱਕਣ ਦੇਣਾ। ਉਸ ਤੋਂ ਬਾਅਦ ਤੁਸੀਂ ਹਲਕੀ ਜਿਹੀ ਕੋਈ ਸਪੰਚ ਲੈਣੀ ਹੈ, ਸਪੰਚ ਦੇ ਨਾਲ ਗਿੱਲਾ ਕਰ ਕਰਕੇ ਹੌਲੀ ਹੌਲੀ ਉਤਾਰਨਾ, ਇਹਨੂੰ ਰਗੜਨਾ ਨਹੀਂ ਹੈਗਾ ਬਿਲਕੁਲ ਵੀ। ਔਰ ਕਿਉਂਕਿ ਇਹ ਚਿਹਰੇ 'ਤੇ ਇੱਕਦਮ ਕਸਾਓ ਲੈ ਕੇ ਆਈ ਹੁੰਦੀ ਹੈ, ਚਿਹਰਾ ਇੱਕਦਮ ਕੱਸਿਆ ਹੁੰਦਾ, ਇਹਦੇ ਨਾਲ ਡਾਇਰੈਕਟ ਨਹੀਂ ਵਾਸ਼ ਕਰਨਾ ਚਾਹੀਦਾ, ਫਿਰ ਝੁਰੜੀਆਂ ਜ਼ਿਆਦਾ ਆਉਣ ਦੇ ਚਾਂਸ ਹੋ ਜਾਂਦੇ ਨੇ, ਸਕਿਨ ਜ਼ਿਆਦਾ ਟਾਈਟ ਹੋਣ ਦੀ ਬਜਾਏ ਲੂਜ ਹੋਣੀ ਸ਼ੁਰੂ ਹੋ ਜਾਂਦੀ ਹੈ। ਇਸ ਤਰੀਕੇ ਨਾਲ ਕੋਈ ਵੀ ਸਪੰਚ ਲੈ ਲਓ, ਚਾਹੇ ਤੁਸੀਂ ਕੋਟਨ ਲੈ ਲਓ, ਚਾਹੇ ਤੁਸੀਂ ਕੋਟਨ ਦਾ ਕੱਪੜਾ ਲੈ ਕੇ, ਰੁਮਾਲ ਲੈ ਕੇ, ਟਾਵਲ ਲੈ ਕੇ ਉਹਨੂੰ ਗਿੱਲਾ ਕਰਕੇ ਇਸ ਤਰੀਕੇ ਨਾਲ ਫੇਸ ਤੋਂ ਆਪਾਂ ਇਹ ਵਾਲਾ ਫੇਸ ਪੈਕ ਉਤਾਰਨਾ ਹੈ, ਠੀਕ ਹੈ। ਅਤੇ ਇਹਨੂੰ ਇਸ ਤਰੀਕੇ ਨਾਲ ਆਪਾਂ ਹੌਲੀ ਹੌਲੀ ਹਲਕੇ ਹਲਕੇ ਹੱਥਾਂ ਨਾਲ ਉਤਾਰਨਾ ਹੈ। ਤੁਸੀਂ ਯਕੀਨ ਨਹੀਂ ਮੰਨਣਾ ਕਿ ਤੁਸੀਂ ਕਰਕੇ ਦੇਖਿਓ, ਹੈਰਾਨ ਹੋ ਜਾਓਗੇ। ਜਿਨ੍ਹਾਂ ਦੀ ਸਕਿਨ ਟਾਈਟ ਨਹੀਂ ਹੈਗੀ, ਲੂਜ ਹੈ, ਕੁਛ ਹੀ ਦਿਨਾਂ ਦੇ ਵਿੱਚ ਸਕਿਨ ਟਾਈਟ ਹੋਣੀ ਸ਼ੁਰੂ ਹੋ ਜਾਣੀ ਹੈ। ਕੁਛ ਹੀ ਦਿਨਾਂ ਦੇ ਵਿੱਚ ਤੁਹਾਡੀਆਂ ਛਾਈਆਂ, ਪਿਗਮੈਂਟੇਸ਼ਨ ਜਿਹੜੀਆਂ ਸਾਰੀ ਹੀ ਖਤਮ ਹੋ ਜਾਣੀ ਹੈ। ਮਲੇਠੀ ਔਰ multani mitti ਦੋਨੇ ਚੀਜ਼ਾਂ ਦਾ ਕੰਬੀਨੇਸ਼ਨ ਇੰਨਾ ਵਧੀਆ ਹੁੰਦਾ, ਸਾਡੀ ਸਕਿਨ 'ਤੇ ਇੰਨਾ ਮਤਲਬ ਕਿ ਵਧੀਆ ਰਿਜ਼ਲਟ ਆਉਂਦਾ ਕਿ ਤੁਸੀਂ ਵੀ ਹੈਰਾਨ ਹੋ ਜਾਵੋਗੇ ਜਦੋਂ ਤੁਸੀਂ ਇਸ ਫੇਸ ਪੈਕ ਨੂੰ ਲਗਾਉਣਾ ਸ਼ੁਰੂ ਕਰਤਾ। ਇਸ ਤਰੀਕੇ ਨਾਲ ਹਲਕੇ ਹਲਕੇ ਹੱਥਾਂ ਨਾਲ ਤੁਸੀਂ ਆਪਣੇ ਫੇਸ ਨੂੰ ਸਾਫ਼ ਕਰਨਾ ਹੈ। ਮੈਂ ਸਾਰਾ ਪ੍ਰੋਸੈਸ ਤੁਹਾਨੂੰ ਕਰਕੇ ਹੀ ਦੱਸਦੀ ਹਾਂ, ਕਿਉਂਕਿ ਕੁਛ ਭੈਣਾਂ ਨੂੰ ਇਹ ਨਾ ਹੋਵੇ ਕਿ ਦੀਦੀ ਆਪ ਲਗਾਉਂਦੀ ਹੈ, ਸ਼ਾਇਦ ਨਹੀਂ ਲਗਾਉਂਦੀ, ਸਾਨੂੰ ਦੱਸ ਰਹੀ। ਇਸ ਕਰਕੇ ਮੈਂ ਹਰ ਰੈਮਡੀ ਆਪਣੇ ਚਿਹਰੇ 'ਤੇ ਇਸਤੇਮਾਲ ਕਰਕੇ ਆਪਣੇ 'ਤੇ ਰਿਜ਼ਲਟ ਜਿਹੜਾ ਵਧੀਆ ਆਉਂਦਾ, ਫਿਰ ਹੀ ਤੁਹਾਡੇ ਨਾਲ ਮੈਂ ਸ਼ੇਅਰ ਕਰਨ ਦੀ ਕੋਸ਼ਿਸ਼ ਕਰਦੀ ਹਾਂ। ਇਹ ਮੇਰੀਆਂ ਬਹੁਤ ਪੁਰਾਣੀਆਂ ਰੈਮਡੀਆਂ ਨੇ ਜਿਹੜੀਆਂ ਮੈਂ ਇਸਤੇਮਾਲ ਕਰਦੀ ਹਾਂ ਅਤੇ ਮੇਰਾ ਚਿਹਰਾ ਬਿਲਕੁਲ ਸਾਫ਼ ਪਿਆ, ਬਿਲਕੁਲ ਬੇਦਾਗ, ਬਿਲਕੁਲ ਹੀ ਟਾਈਟ ਪਿਆ ਏ। ਇਕਤਾਲੀ ਸਾਲ ਦੀ ਏਜ ਵਿੱਚ ਵੀ ਮੇਰੇ ਬਿਲਕੁਲ ਵੀ ਰਿੰਕਲ ਨਹੀਂ ਹੈਗੇ, ਬਿਲਕੁਲ ਵੀ ਝੁਰੜੀਆਂ ਨਹੀਂ ਹੈਗੀਆਂ। ਇਸ ਤਰੀਕੇ ਨਾਲ ਤੁਸੀਂ ਆਪਣੀ ਸਕਿਨ ਨੂੰ ਖੂਬਸੂਰਤ ਅਤੇ ਟਾਈਟ ਰੱਖ ਸਕਦੇ ਹੋ। ਅਤੇ ਤੁਸੀਂ ਦੇਖਿਆ, ਇਸ ਤਰੀਕੇ ਨਾਲ ਚਿਹਰੇ ਨੂੰ ਵਾਸ਼ ਕਰਕੇ ਫਿਰ ਤੁਸੀਂ ਟਾਵਲ ਲੈਣਾ। ਟਾਵਲ ਨੂੰ ਬਿਲਕੁਲ ਵੀ ਰਗੜਨਾ ਨਹੀਂ ਹੈਗਾ, ਉਹਨੂੰ ਬਹੁਤ ਹੀ ਸੋਫਟ ਜਿਹੇ ਹੱਥਾਂ ਦੇ ਨਾਲ ਪੋਲੇ ਪੋਲੇ ਤੁਸੀਂ ਆਪਣਾ ਫੇਸ ਜਿਹੜਾ ਸਾਫ਼ ਕਰਨਾ ਹੈ। ਵੀਡੀਓ ਤੁਹਾਨੂੰ ਥੋੜ੍ਹੀ ਜਿਹੀ ਵੀ ਅੱਛੀ ਲੱਗੇ, ਵੀਡੀਓ ਲਾਈਕ, ਸ਼ੇਅਰ ਤੇ ਔਰ ਕਮੈਂਟ ਜ਼ਰੂਰ ਕਰਨਾ ਔਰ ਇੱਕ ਰਾਏ ਦੇਣਾ। ਤੁਸੀਂ ਮੈਨੂੰ ਦੱਸੋ ਮੈਂ ਪੰਜਾਬੀ 'ਚ ਵੀਡੀਓ ਬਣਾਵਾਂ ਚਾਹੇ ਹਿੰਦੀ ਵਿੱਚ ਵੀਡੀਓ ਬਣਾਵਾਂ, ਤੁਸੀਂ ਮੈਨੂੰ ਜ਼ਰੂਰ ਕਮੈਂਟ ਕਰਕੇ ਦੱਸਣਾ ਕਿ ਮੈਂ ਹਿੰਦੀ ਮੇਂ ਬਣਾਊਂ ਜਾਂ ਪੰਜਾਬੀ 'ਚ ਵੀਡੀਓ ਬਣਾਊਂ।
ਆ ਤੁਹਾਡੇ ਕਮੈਂਟ, ਜਿੰਨਾਂ ਦੇ ਜ਼ਿਆਦਾ ਕਮੈਂਟ ਹੋਣਗੇ, ਉਸੇ ਹਿਸਾਬ ਦੀ ਆਪਾਂ ਵੀਡੀਓ ਤੁਹਾਡੇ ਨਾਲ ਬਣਾ ਕੇ ਸ਼ੇਅਰ ਕਰਾਂਗੇ, ਤਾਂ ਜੋ ਮੇਰੀਆਂ ਭੈਣਾਂ ਕੋਈ ਵੀ ਵਾਂਝੀਆਂ ਨਾ ਰਹਿਣ ਆਪਣੀ ਸਕਿਨ ਨੂੰ ਖੂਬਸੂਰਤ ਕਰਨ ਤੋਂ। ਤੇ ਲਓ ਜੀ, ਫਿਰ ਮਿਲਦੇ ਇੱਕ ਨਵੇਂ ਪੈਕ ਨਾਲ, ਤਦ ਤੱਕ ਵੀਡੀਓ ਨੂੰ ਲਾਈਕ ਕਰ ਦੇਣਾ।